ਰਾਗ ਗੁਜਰੀ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਲੇ ਨਾ ਲਾਛੇ ਪਾਰ ਮਲੋ, ਪਰਮ ਲਿਓ ਬੈਠੋ ਰੀ ਆਈ। ਆਵਤ ਕਿਨੇ ਨ ਪੇਖਿਓ, ਕਬਨ ਜਾਣੇ ਰੀ ਬਾਈ। ਕੌਣ ਕਹੇ ਕਿਨ ਬੁਝੀਏ, ਰਮਈਆ ਆਕੁਲ ਰੀ ਬਾਈ। ਰਹਾਉ। ਜਿਉ ਆਕਾਸੇ ਪੰਖੀਲੋ, ਖੋਜ ਨਿਰਖਿਓ ਨਾ ਜਾਈ। ਜਿਉ ਜਲ ਮਾਝੇ ਮਾਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੇ ਕੜਿਅਲੋ, ਮਿਰਗ ਤ੍ਰਿਸ਼ਨਾ ਭਰਿਆ। ਨਾਮੇ ਚ ਸੁਆਮੀ ਬੀਠਲ, ਜਿਨ ਤਿਨੇ ਜਰਿਆ। ਜਿਉ ਆਕਾਸੇ ਕੜਿਅਲੋ, ਮਿਰਗ ਤ੍ਰਿਸ਼ਨਾ ਭਰਿਆ। ਨਾਮੇ ਚ ਸੁਆਮੀ ਬੀਠਲੋ, ਜਿਨ ਤਿਨੇ ਜਰਿਆ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਗ ਗੁਜਰੀ ਦੇ ਅੰਗ ਪੰਜ ਸੌ ਪੱਚੀ ਤੇ ਸੁਸ਼ੋਭਿਤ ਹੈ। ਸਤਿਗੁਰ ਨਾਮਦੇਵ ਜੀ ਸ਼ਬਦ ਰਾਹੀਂ ਸਮਝਾਉਣਾ ਚਾਹੁੰਦੇ ਹੈ ਕਿ ਜਿਸ ਨੇ ਵੀ ਉਸ ਨੂੰ ਮਿਲਣਾ ਹੈ, ਕੋਈ ਰਸਤਾ ਨਹੀਂ ਬਣਿਆ ਹੋਇਆ ਕਿ ਕਿਹੜੀ ਸੜਕ ਜਾਂਦੀ ਹੈ, ਕਿਹੜੀ ਪਗਡੰਡੀ ਹੈ। ਇਹ ਤਾਂ ਆਪ ਹੀ ਪ੍ਰਾਣੀ ਨੇ ਸਾਰਾ ਕੁਝ ਕਰਨਾ ਹੈ, ਕਿਉਂਕਿ ਉਹ ਦੁਨੀਆ ਦਾ ਸਭ ਤੋਂ ਉੱਤਮ, ਜਿਸ ਦਾ ਕੋਈ ਸ਼ਰੀਕ ਹੀ ਹੈ ਨਹੀਂ ਦੁਨੀਆ 'ਚ, ਜਿਸ ਨੇ ਇੱਕ ਪਲ ਦੇ ਵਿੱਚ ਦੁਨੀਆ ਸਾਜ ਦਿੱਤੀ। ਜੇਕਰ ਉਸ ਦੇ ਨਾਲ ਇਸ ਆਤਮਾ ਨੇ ਮਿਲਣਾ ਹੈ ਤਾਂ ਫਿਰ ਇਸ ਦੁਨੀਆ ਦੇ ਮੋਹ ਤੋਂ ਦੂਰ ਹੋਣਾ ਹੈ, ਕਿਉਂਕਿ ਸਭ ਕੁਝ ਉਸ ਦੇ ਹੱਥ ਹੈ। ਕਿਉਂਕਿ ਜੋ ਕੁਝ ਵੀ ਉਸਨੇ ਅੱਜ ਤੱਕ ਬਣਾਇਆ, ਇਹ ਕਿਸੇ ਤੋਂ ਮੁੱਕਿਆ ਨਹੀਂ। ਇਹ ਨਹੀਂ ਕਿ ਉਹ ਇੱਕ ਦੇਸ਼ ਦੇ ਵਿੱਚ ਬੈਠਾ, ਕਣ ਕਣ ਦੇ ਵਿੱਚ ਬਿਰਾਜਮਾਨ, ਕਿਸੇ ਬੋਲੀ ਦੇ ਵਿੱਚ ਨਹੀਂ ਹੈ, ਕਿਸੇ ਮਜ਼ਹਬ ਦੇ ਵਿੱਚ ਨਹੀਂ ਹੈ, ਕਿਸੇ ਜਾਤ ਵਿੱਚ ਨਹੀਂ ਹੈ, ਸਭ ਕੁਝ ਉਸਦੇ ਹੱਥ ਹੈ। ਮਲੇ ਨਾ ਲਾਛੇ ਪਾਰ ਮਲੋ, ਪਰਮ ਲਿਓ ਬੈਠੋ ਰੀ ਆਈ। ਕਹਿੰਦੇ ਉਸ ਪਰਮਾਤਮਾ ਦੇ ਉੱਤੇ ਕੋਈ ਇਹੋ ਜਿਹਾ ਦਾਗ ਹੀ ਹੈ ਨਹੀਂ ਜਿਹਨੂੰ ਲਾਉਣ ਦੀ ਲੋੜ ਹੈ। ਉਹ ਐਸਾ ਨਿਰਲੇਪ ਬੈਠਾ ਹੈ ਕਿ ਪਾਪੀ ਦੇ ਅੰਦਰ ਵੀ ਹੈ, ਦਾਨੀ ਦੇ ਅੰਦਰ ਵੀ ਹੈ, ਚੋਰ ਅੰਦਰ ਵੀ ਹੈ, ਸਾਧ ਅੰਦਰ ਵੀ, ਹਰ ਇੱਕ ਨੂੰ ਦੇ ਰਿਹਾ ਉਹ। ਜਿਸ ਨੂੰ ਜੀਵਨ ਮਿਲਿਆ ਉਸ ਦਾ ਪ੍ਰਬੰਧ ਕੀਤਾ। ਅੱਗੇ ਪ੍ਰਾਣੀ ਨੇ ਕਰਨਾ ਕੀ? ਸੂਰਜ ਜਿਹੜਾ ਹੈ ਉਹ ਦੇਖ ਕੇ ਕਿਰਨਾਂ ਨਹੀਂ ਖਿਲਾਰ ਰਿਹਾ ਕਿ ਇਹ ਪ੍ਰਾਣੀ ਚੰਗਾ ਹੈ, ਇਹਨੂੰ ਧੁੱਪ ਲੱਗੇ। ਉਹ ਤਾਂ ਹਰ ਇੱਕ ਤੇ ਜਾ ਰਹੀ ਹੈ, ਬਿਖ ਤੇ ਵੀ ਪੈ ਰਹੀ ਹੈ, ਪਾਪੀ ਤੇ ਵੀ ਪੈ ਰਹੀ ਹੈ, ਉਸ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਨੂੰ ਵੀ ਧੁੱਪ ਮਿਲ ਰਹੀ ਹੈ। ਸੋ ਉਸ ਨੂੰ ਜਿਹੜਾ ਕਣ ਕਣ ਦੇ ਵਿੱਚ ਬਿਰਾਜਮਾਨ ਹੋ ਕੇ ਬੈਠਾ, ਉਹਨੂੰ ਕਹਿੰਦੇ ਕਿਸੇ ਨੇ ਆਵਤ ਕਿਨੇ ਨਾ ਪੇਖਿਓ ਕਵਨੇ ਜਾਣੋ ਰੀ ਬਾਈ। ਕਹਿੰਦੇ ਹੇ ਭੈਣ, ਉਹਨੂੰ ਕਿਸੇ ਨੇ ਜੰਮਦਾ ਦੇਖਿਆ ਹੀ ਨਹੀਂ, ਮਰਦਾ ਵੀ ਨਹੀਂ ਦੇਖਿਆ। ਉਹ ਤਾਂ ਆਉਂਦਾ ਹੀ ਨਹੀਂ, ਜਾਂਦਾ ਹੀ ਨਹੀਂ। ਉਹ ਤਾਂ ਜਿਹੜਾ ਇਹੋ ਦੁਨੀਆ ਦਾ ਸੰਚਾ ਬਣਾਉਂਦਾ ਉਹਦੇ ਵਿੱਚ ਬੈਠਾ, ਪਰ ਨਿਰਲੇਪ ਹੋ ਕੇ ਬੈਠਾ। ਸੋ ਹੇ ਭੈਣ, ਸਤਿਗੁਰੂ ਨਾਮਦੇਵ ਜੀ ਸਮਝਾ ਰਹੇ ਹੈ ਕਿ ਭੈਣੇ, ਉਸ ਨੂੰ ਜੇਕਰ ਮਿਲਣਾ ਹੈ ਤਾਂ ਫਿਰ ਇਸ ਮੋਹ ਮਾਇਆ ਨੂੰ ਤਿਆਗੀਏ। ਆਵਤ ਕਿਨੇ ਨਾ ਪੇਖਿਓ ਕਵਣੇ ਜਾਣੇ ਰੀ ਬਾਈ। ਇਹੋ ਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ। ਸੋ ਜੋ ਉਹ ਕਹਿੰਦੇ ਵੀ ਪਰਮ ਗਤ ਜੇਕਰ ਪਾਉਣੀ ਹੈ ਤੇ ਉਹ ਮਨ ਦੇ ਮਨ ਦੇ ਵਿੱਚ ਮਿਲਦਾ। ਪਰਮ ਪਰਸ ਗੁਰ ਭੇਟੀਏ ਪੂਰਬ ਲਿਖਤ ਲਲਾਟ, ਉਨ ਮਨ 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 ਹੀ ਮਿਲੇ ਛੁਟਕਤ ਬਜਰ ਕਪਾਟ। ਜੇਕਰ ਕਵਾੜ ਖੁੱਲਣੇ ਹੈ ਤਾਂ ਅੰਦਰ ਹੀ ਅੰਦਰ ਖੁੱਲਣੇ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਉਹ ਐਸਾ ਪਾਰਸ ਹੈ ਕਿ ਦੁਨੀਆ ਦਾ ਕੋਈ ਪਾਰਸ ਉਹਦੇ ਨਾਲ ਦਾ ਬਣਿਆ ਹੀ ਨਹੀਂ। ਪਰਮ ਪਰਸ ਗੁਰ ਭੇਟੀਏ ਪੂਰਬ ਲਿਖਤ ਲਲਾਟ, ਉਹਦੀ ਕਿਰਪਾ ਦੇ ਨਾਲ ਉਸ ਪਾਰਸ ਨੂੰ ਮਿਲਿਆ ਜਾ ਸਕਦਾ। ਉਨ ਮਨ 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 ਹੀ ਮਿਲੇ ਛੁਟਕਤ ਬਜਰ ਕਪਾਟ। ਪਤਾ ਹੀ ਨਹੀਂ ਲੱਗਾ, ਕਹਿੰਦੇ ਮਨ ਦੇ ਮਨ ਦੇ ਵਿੱਚ ਹੀ ਹੋ ਗਿਆ। ਆਵਤ ਕਿਨੇ ਨਾ ਪੇਖਿਓ ਕਬਨੇ ਜਾਣੋ ਰੀ ਬਾਈ। ਕਿਵੇਂ ਜਾਣਾਂਗੇ ਕਿਸੇ ਦੇ ਮਨ ਨੂੰ, ਕਿਵੇਂ ਪੜਾਂਗੇ? ਉਹੀ ਪੜ ਸਕਦਾ ਜਿਹਦੇ ਤੇ ਉਹਦੀ ਕਿਰਪਾ ਹੈ। ਇਸ ਕਰਕੇ ਸਾਰਾ ਕੁਝ ਉਹਦੇ ਹੱਥ ਹੈ। ਭਾਈ ਮਤ ਕੋਈ ਜਾਣੋ ਕਿਸੇ ਕੇ ਕੁਛ ਹੱਥ ਹੈ, ਸਭ ਕਰੇ ਕਰਾਇਆ। ਹੱਥ ਕਿਸੇ ਦੇ ਕੁਛ ਨਹੀਂ ਹੈ, ਮੱਥੇ ਦੇ ਲੇਖ ਲਿਖੇ ਹੋਏ, ਭੋਗ ਕੇ ਚਲੇ ਜਾਣੇ। ਲੋਕਾਂ ਨੂੰ ਦੱਸਦੇ ਕਿ ਅਸੀਂ ਪੜ੍ਹੇ ਹੋਏ ਹਾਂ, ਪਰ ਆਪਣੇ ਲੇਖ ਤਾਂ ਅਸੀਂ ਪੜ੍ਹ ਨਹੀਂ ਸਕੇ। ਆਪਣੇ ਲੇਖ ਨਾ ਪੜ੍ਹੇ ਇਆਣਾ, ਐਡਾ ਅਣਜਾਣ ਹੈ ਕਿ ਆਪਣੇ ਲੇਖ ਨਹੀਂ ਪੜ੍ਹਨੇ ਆਉਂਦੇ, ਦੂਜਿਆਂ ਦੇ ਲੇਖ ਪੜ੍ਹ ਪੜ੍ਹਦਾ ਫਿਰਦਾ। ਕੌਣ ਕਹੇ ਕਿਨ ਬੁੱਝੀਏ ਰਮਈਆ ਆਕੁਲ ਰੀ ਬਾਈ। ਕਿਵੇਂ ਕਹਿੰਦੇ ਬੁੱਝੀਏ, ਕੌਣ ਦੱਸੇ, ਕੌਣ ਕਹੇ? ਆਕੁਲ ਜਿਹਦੀ ਕੋਈ ਕੁੱਲ ਹੀ ਹੈ ਨਹੀਂ, ਉਸ ਰਮਈਆ, ਉਸ ਪਰਮਾਤਮਾ ਨੂੰ ਕਿਵੇਂ ਬੁੱਝੀਏ ਜਿਹਦੀ ਕੋਈ ਜਾਤ ਹੀ ਹੈ ਨਹੀਂ, ਕੋਈ ਕੁੱਲ ਹੈ ਨਹੀਂ, ਕੋਈ ਇਲਾਕਾ ਹੈ ਨਹੀਂ, ਕੋਈ ਬੋਲੀ ਹੈ ਨਹੀਂ, ਕੋਈ ਰੰਗ ਨਹੀਂ ਗਾ, ਕੋਈ ਰੂਪ ਨਹੀਂ ਹੈ, ਕੋਈ ਆਕਾਰ ਨਹੀਂ ਹੈ। ਉਹਨੂੰ ਕਿਵੇਂ ਮਿਲੀਏ, ਕਿਵੇਂ ਬੁੱਝੀਏ? ਇਸ ਕਰਕੇ ਉਸ ਪਰਮਾਤਮਾ ਨੂੰ ਮਿਲਣ ਲਈ ਕੋਈ ਰਸਤਾ ਜਿਹੜਾ ਬਣਿਆ ਹੋਇਆ, ਉਹ ਰਸਤਾ ਹੈ ਬਹੁਤ ਛੋਟਾ, ਪਰ ਤੈਅ ਕਰਨਾ ਬੜਾ ਔਖਾ, ਕਿਉਂਕਿ ਪੰਜ ਚੋਰ ਜਿਹੜੇ ਲੱਗੇ ਹੋਏ ਹੈ ਇਹ ਵਾਹ ਪੇਸ਼ ਨਹੀਂ ਜਾਣ ਦਿੰਦੇ। ਇਹ ਦੁਨੀਆ ਇੰਨੀ ਮਿੱਠੀ ਹੈ ਕਿ ਇੰਦਰੇ ਜਿਹੜੇ ਹੈ ਉਹ ਆਪਣਾ ਆਪਣਾ ਕੰਮ ਬਾਹਰ ਦੇ ਪਾਸੇ ਕਰ ਰਹੇ ਹੈ ਤੇ ਮਨ ਜਿਹੜਾ ਉਹਨਾਂ ਦੇ ਵਿੱਚ ਗ੍ਰਸਤ ਹੈ। ਤੇ ਮਨ ਨੂੰ ਅਡੋਲ ਅਵਸਥਾ 'ਚ ਲੈ ਕੇ ਜਾਣਾ ਜਿੱਥੇ ਕੋਈ ਆਸਾ ਤ੍ਰਿਸ਼ਨਾ ਰਹੇ ਨਾ। ਸੋ ਉਸ ਰਮਈਏ ਨੂੰ ਮਿਲਣਾ ਜਿਹਦੀ ਕੋਈ ਕੁੱਲ ਹੈ ਨਹੀਂ, ਜਿਹਦੀ ਕੋਈ ਜਾਤ ਹੀ ਹੈ ਨਹੀਂ। ਇੱਥੇ ਤਾਂ ਦੁਨੀਆ ਨੇ ਜਾਤਾਂ ਬਣਾ ਲਈਆਂ ਕਿ ਆਹ ਜਿਹੜਾ ਉਸ ਦਾ ਭਗਤ ਹੈ ਇਹਦੀ ਕੁੱਲ ਆਹ ਹੈ, ਤੇ ਕੁੱਲ ਤਾਂ ਭਗਤ ਦੀ ਹੁੰਦੀ ਨਹੀਂ ਕੋਈ ਵੀ। ਇਹ ਤਾਂ ਦੁਨੀਆ ਨੇ ਬਣਾ ਲਈਆਂ, ਕਿਉਂਕਿ ਜਨਮ ਲਿਆ ਦੁਨੀਆ ਨੇ ਜਾਤਾਂ ਬਣਾ ਲਈਆਂ। ਸੋ ਕੌਣ ਕਹੇ ਕਿਨ ਬੁੱਝੀਏ ਰਮਈਏ ਆਕੁਲ ਰੀ ਬਾਈ।
ਭੈਣ ਕਿਵੇਂ ਦੱਸਾਂ, ਜਿਸ ਦੀ ਕੋਈ ਜਾਤ ਨਹੀਂ ਉਹਨੂੰ ਕੌਣ ਬੁੱਝੇਗਾ। ਕਹਿੰਦੇ ਜਿਉ ਆਕਾਸ਼ੇ ਪੰਖੀਅਲੋ ਖੋਜ ਨਿਰਪਖਿਓ ਨਾ ਜਾਈ। ਕਹਿੰਦੇ ਪੰਛੀ ਉੱਡ ਰਿਹਾ ਹੈ ਆਕਾਸ਼ ਦੇ ਵਿੱਚ, ਕੋਈ ਸੜਕ ਨਹੀਂ ਬਣੀ ਹੋਈ ਤੇ ਕੋਈ ਪਿੱਛੇ ਰਸਤਾ ਬਣ ਨਹੀਂ ਰਿਹਾ ਜਿੱਥੋਂ ਦੀ ਉਹ ਲੰਘ ਰਿਹਾ, ਕੋਈ ਲੱਭ ਨਹੀਂ ਸਕਦਾ ਕਿ ਕਿੱਥੋਂ ਦੀ ਉੱਡ ਕੇ ਗਿਆ, ਖੋਜ ਵੀ ਨਹੀਂ ਕੀਤੀ ਜਾ ਸਕਦੀ। ਇਸੇ ਤਰ੍ਹਾਂ ਪਰਮਾਤਮਾ ਹੈ, ਉਹਨੂੰ ਖੋਜਣਾ ਪੈਣਾ। ਨਾ ਕੋਈ ਸੜਕ ਹੈ, ਨਾ ਪਿੱਛੇ ਕੋਈ ਪੱਗ ਡੰਡੀ ਹੈ। ਜਿਉ ਆਕਾਸ਼ੇ ਘੜੀਅਲੋ ਮਿਰਗ ਤ੍ਰਿਸ਼ਨਾ ਭਰਿਆ, ਜਿਉ ਜਲ ਮਾਝੇ ਮਾਛਲੋ ਮਾਰਗ ਪੇਖਣੋਂ ਨਾ ਜਾਈ। ਜਿਵੇਂ ਕਹਿੰਦੇ ਮੱਛੀ ਜਿਹੜੀ ਹੈ ਉਹ ਸਮੁੰਦਰ 'ਚ ਜਾ ਰਹੀ ਹੈ, ਪਰ ਰਸਤਾ ਨਾ ਪਹਿਲਾਂ ਬਣਿਆ ਤੇ ਨਾ ਪਿੱਛੇ ਉਹ ਛੱਡ ਰਹੀ ਹੈ ਕੋਈ ਰਸਤਾ, ਨਾਲੋਂ ਨਾਲ ਖਤਮ ਹੋ ਰਿਹਾ ਤੇ ਨਾ ਰਸਤਾ ਉਹਨੂੰ ਪਤਾ ਹੀ ਹੈ ਕਿਹੜਾ ਰਸਤਾ ਹੈ। ਸੋ ਉਸ ਪਰਮਾਤਮਾ ਨੂੰ ਫਿਰ ਪਾਉਣਾ ਹੈ ਤਾਂ ਕਿਹੜਾ ਰਸਤਾ ਹੋ, ਇਹ ਖੁਦ ਬੰਦੇ ਨੇ, ਖੁਦ ਆਤਮਾ ਨੇ, ਖੁਦ ਮਨ ਨੇ ਖੋਜਣਾ ਹੈ। ਤੇ ਖੋਜ ਕਦੋਂ ਹੁੰਦਾ ਹੈ? ਜਦੋਂ ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸ਼ਾ। ਇਸ ਜਗ ਤੋਂ ਨਿਰਾਸ਼ ਹੋ ਜਾਵੇ, ਆਸ ਕੋਈ ਨਾ ਰਹੇ, ਤਮੰਨਾ ਕੋਈ ਨਾ ਰਹੇ, ਇੱਕੋ ਹੀ ਤੰਗ ਪੈਦਾ ਹੋ ਜਾਵੇ ਕਿ ਤੈਨੂੰ ਹੀ ਪਾਉਣਾ ਹੈ, ਮੈਨੂੰ ਇਸ ਤਨ ਦੀ ਲੋੜ ਨਹੀਂ, ਤਾਂ ਫਿਰ ਉਹ ਮਿਲ ਜਾਂਦਾ, ਅੰਦਰ ਹੀ ਬੈਠਾ। ਜਿਉ ਆਕਾਸ਼ੇ ਘੜੀਅਲੋ ਮਿਰਗ ਤ੍ਰਿਸ਼ਨਾ ਭਰਿਆ। ਕਹਿੰਦੇ ਇਹ ਉਸ ਤਰ੍ਹਾਂ ਹੈ ਕਿ ਜਿਵੇਂ ਬਹੁਤ ਦੂਰ ਤਪਦੇ ਰੇਤਾ ਦੇ ਵਿੱਚ ਲੱਗਦਾ ਕਿ ਪਾਣੀ ਹੈ ਤੇ ਹਿਰਨ ਦੌੜਦਾ ਹੈ, ਪਰ ਉੱਥੇ ਜਦੋਂ ਪਹੁੰਚਦਾ ਪਾਣੀ ਨਹੀਂ ਹੁੰਦਾ, ਫਿਰ ਅੱਗੇ ਜਾਂਦਾ, ਫਿਰ ਲੱਗਦਾ ਤੇ ਲੱਗਦਾ ਲੱਗਦਾ ਐਸੀ ਤ੍ਰਿਸ਼ਨਾ ਦੇ ਵਿੱਚ ਹੈ ਕਿ ਮਰ ਜਾਂਦਾ ਹੈ, ਕਿਉਂਕਿ ਏਦਾਂ ਹੀ ਉਹਨੂੰ ਸੁਗੰਧੀ ਦੇ ਕਰਕੇ ਮਰ ਰਿਹਾ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੈਸੇ ਕਰੰਕ ਨੇ ਪਾਇਓ ਭੇਦ ਤਨ ਸੁਗੰਧ ਢੂੰਡੇ ਪਰਦੇਸ। ਕਹਿੰਦੇ ਜਿਵੇਂ ਹਿਰਨ ਕਸਤੂਰੀ ਦੀ ਸੁਗੰਧ ਦੇ ਲਈ ਦੌੜਾ ਭੱਜਿਆ ਫਿਰਦਾ, ਪਰ ਹੈ ਉਹਦੇ ਤਨ ਦੇ ਅੰਦਰ ਹੈ। ਇਸੇ ਤਰ੍ਹਾਂ ਪ੍ਰਾਣੀ ਹੈ, ਪ੍ਰਾਣੀ ਵੀ ਲੱਭ ਕੇ ਤੇ ਹੋ ਰਿਹਾ, ਪਰ ਹੈ ਅੰਦਰ ਹੈ, ਲੱਭਣਾ ਅੰਦਰ ਹੈ। ਉਦੋਂ ਮਿਲਣਾ ਜਦੋਂ ਸਾਡੇ ਇੰਦਰੀਆਂ ਦਾ ਜਿਹੜੀ ਇਸ ਦੁਨੀਆ ਤੋਂ ਨਿਰਾਸ਼ ਹੋ ਗਏ। ਨਾਮੇ ਚ ਸੁਆਮੀ ਬੀਠਲੋ ਜਿਨ ਤਿੰਨੇ ਜਰਿਆ। ਸਤਿਗੁਰ ਨਾਮਦੇਵ ਜੀ ਕਹਿ ਰਹੇ ਹੈ ਇਹ ਪਰਮਾਤਮਾ ਉਹ ਤਿੰਨਾਂ ਤਾਪਾਂ ਤੋਂ ਬਚਾਉਣ ਵਾਲਾ ਹੈ, ਜਿਹਦੇ ਤੋਂ ਤਿੰਨੇ ਪੈਦਾ ਹੋਏ ਹੈ ਉਹੀ ਬਚਾਉਣ ਵਾਲਾ। ਤੇ ਹੈ ਕੀ ਹੈ? ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਬਸ ਹੈ, ਕੋਈ ਲਾਗ ਨਾ ਸਕੇ ਬਿਨ ਹਰ ਕਾ ਲਾਇਆ। ਜਰਾ ਬੁਢਾਪਾ ਜਿਹੜਾ, ਮਰਾ ਮੌਤ ਜਿਹੜੀ ਹੈ, ਤਾਪ ਜਿਹੜਾ ਸਾਨੂੰ ਇਸ ਮੋਹ ਮਾਇਆ ਦਾ ਚੜਿਆ ਹੋਇਆ, ਸਿਹਤ ਸਾਪ ਸਿਰ ਪੀੜਾ ਦਰਦ ਹੈ, ਇਹ ਤਿੰਨੇ ਰੋਗ ਜਿਹੜੇ ਹੈ ਇਹ ਕਾਹਦੇ ਤੋਂ ਹੈ? ਸੋ ਤਿੰਨੇ ਰੋਗ ਜਿਹੜੇ ਹੈ ਰਜੋ ਤਮੋ ਸਤੋ, ਇਹ ਤਿੰਨਾਂ ਤੋਂ ਬਚਾਉਣ ਵਾਲਾ ਪਰਮਾਤਮਾ ਹੈ। ਸੋ ਸਤਿਗੁਰੂ ਨਾਮਦੇਵ ਜੀ ਇਹੀ ਕਹਿ ਰਹੇ ਕਿ ਕੋਈ ਵੀ ਤੁਹਾਨੂੰ ਰੋਗ ਨਹੀਂ ਲੱਗ ਸਕਦਾ ਜੇਕਰ ਮੋਹ ਮਾਇਆ ਤੋਂ ਦੂਰ ਹੋ ਜਾਈਏ, ਕਿਉਂਕਿ ਇਹਨਾਂ ਤਿੰਨਾਂ ਦਾ ਇਲਾਜ ਜਿਹੜਾ ਉਸ ਦਾ ਨਾਮ ਹੈ। ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹਰਤਾ ਸੁਖ ਰਾਸ, ਤਾਕੋ ਬਿਘਨ ਨਾ ਕੋਈ ਲਾਗੇ।
ਜਾ ਕੀ ਪ੍ਰਭ ਅੱਗੇ ਅਰਦਾਸ। ਸੋ ਇਹ ਜਿਹੜੇ ਤਾਪ ਹੈ ਦੁਨੀਆ ਦੇ, ਇਹਨਾਂ ਤੋਂ ਜੇ ਬਚਣਾ ਹੈ ਤੇ ਸਾਨੂੰ ਆਪਣੇ ਅੰਦਰ ਖੋਜ ਕਰਨੀ ਪੈਣੀ ਹੈ। ਸੋ ਆਓ ਸਤਿਗੁਰੂ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਅਰਦਾਸ ਬੇਨਤੀ ਕਰੀਏ ਕਿ ਪਰਮਾਤਮਾ ਆਪਣੀ ਦਇਆ ਕਰ, ਸੰਤੋਖ ਦੇ, ਇਸ ਮਨ ਦੇ ਵਿੱਚ ਤਾਂਘ ਪੈਦਾ ਕਰ ਦੇ, ਤੇਰੇ ਦਰਸ਼ਨ ਦੀਦਾਰ ਜਿਹੜੇ ਹੈ ਉਹ ਹੋ ਜਾਣ, ਭਾਵੇਂ ਇਹ ਤਨ ਬਚੇ ਨਾ ਬਚੇ। ਇਸ ਤਨ ਨੂੰ ਕੀ ਕਰਨਾ, ਕਿਉਂਕਿ ਆਸਾ ਮਨਸਾ ਇਸ ਤਨ ਕਰਕੇ ਹੀ ਹੈ। ਇਸ ਤਨ ਦਾ ਲਾਲਚ ਜਿਹੜਾ ਖਤਮ ਹੋ ਗਿਆ, ਮੋਹ ਖਤਮ ਹੋ ਗਿਆ, ਫਿਰ ਪਰਮਾਤਮਾ ਦੇ ਨਾਲ ਮੇਲ ਹੋ ਜਾਣਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਖੋਜ ਕਰੀਏ ਆਪਣੇ ਅੰਦਰ ਹੀ, ਜੋ ਅੰਦਰ ਬੈਠਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਸ ਨੂੰ ਪਾਉਣ ਲਈ, ਜਿਸ ਨੂੰ ਕਿਸੇ ਨੇ ਨਾ ਆਉਂਦਾ ਦੇਖਿਆ ਨਾ ਜਾਂਦਾ ਦੇਖਿਆ, ਜਿਸ ਤੇ ਆਇਆ ਉਸ ਨੂੰ ਪਤਾ ਲੱਗਾ, ਨਾਲ ਦੇ ਨੂੰ ਵੀ ਨਹੀਂ ਪਤਾ ਲੱਗਾ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਅਰਦਾਸ ਬੇਨਤੀ ਅਰਜ਼ੀ ਕਰੀਏ ਕਿ ਸਵਾਸਾਂ ਦੀ ਪੂੰਜੀ ਆਪਣੇ ਲੇਖੇ ਚ ਲਾਉਣ ਲਈ ਆਪਣਾ ਨਾਮ ਜਪਣ ਦੀ ਕਿਰਪਾ ਕਰੋ, ਜਪਾਉਣ ਦੀ ਕਿਰਪਾ ਕਰੋ, ਤਾਂ ਕਿ ਇਹ ਜਿਹੜੇ ਸਵਾਸਾਂ ਦੀ ਅਮੋਲਕ ਪੂੰਜੀ ਹੈ ਤੁਹਾਡੇ ਸਿਮਰਨ ਦੇ ਵਿੱਚ ਲੱਗ ਜਾਵੇ, ਸਾਧ ਸੰਗਤ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਵੇ। ਸੋ ਇਹਨਾਂ ਅਰਦਾਸ ਬੇਨਤੀ ਅਰਜ਼ੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।